ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ RANA TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਤੇ ਜੋ ਬਈ ਤੁਸੀਂ ਵਹਿੜ ਦੇਖ ਰਹੇ ਆ ਸਕਰੀਨ ਤੇ, ਇਹ ਬਾਈ ਨੇ ਅੱਜ ਵਿਕਾਊ ਕੀਤੀ ਸੀਗੀ। ਤੇ ਵਹਿੜ ਤੁਸੀਂ ਦੇਖ ਸਕਦੇ ਆ ਵੀ ਸੋਹਣੀ ਆ, ਚਮਕ ਚੁਮਕ ਵਹਿੜ 'ਚ ਬਈ ਪੂਰੀ ਸੋਹਣੀ ਆ। ਤੇ ਬਾਕੀ ਆਪਾਂ ਲੈਨੇ ਆ ਬਾਈ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਕੀ ਡਿਟੇਲ ਆ ਜਗਦੀਪ ਇਹਦੀ ਬਾਈ?
ਇਹ ਬਈ ਸੱਤਵਾਂ ਮਹੀਨਾ ਲੱਗਿਆ ਵਾ, 10 ਤਰੀਕ ਨੂੰ 7 ਮਹੀਨੇ ਪੂਰੇ ਹੋ ਜਾਣੇ ਆ ਬਈ ਇਹ ਵੈੜ।
10 ਤਰੀਕ ਨੂੰ, ਠੀਕ ਆ।
ਹਾਂ।
ਤੇ ਸੀਮਨ ਸੁਮਨ ਦਾ ਘਰ ਦੀ ਹੈ ਵੀਰੇ ਆਪਣੇ?
ਹਾਂ, ਘਰ ਦੀ ਆ ਬਈ ਆਪਣੀ।
ਠੀਕ ਹੈ, ਤੇ ਇਹ ਸੀਮਨ ਦਾ ਪਤਾ ਆਪਾਂ ਨੂੰ ਕਿਹੜਾ?
ਸੀਮਨ ਦਾ ਨਹੀਂ ਪਤਾ ਬਈ, ਐਵੇਂ ਆਪਾਂ ਕਹੀ ਜਾਈਏ ਯਾਰ।
ਠੀਕ ਆ, ਠੀਕ ਆ।
ਹਾਂ, ਆਪ ਜਿਹੜੀ ਹੈਗੀ ਆ ਇਹ, ਇਹਦੀ ਮਾਂ ਥੱਲੇ ਸੀਗਾ 27 28 ਕਿਲੋ ਦੁੱਧ।
27 28 ਕਿਲੋ ਦੁੱਧ ਸੀਗਾ।
ਹਾਂ।
ਬਈ ਮਦਰ ਥੱਲੇ ਸੀਗਾ 27 28 ਕਿਲੋ ਦੁੱਧ। ਬਾਕੀ ਜਿਹੜਾ ਘਰੇਲੂ ਬੰਦਾ ਹੁੰਦਾ ਬਈ ਉਹ ਸੀਮਨ ਦਾ ਬਾਹਲਾ ਨਹੀਂ ਕਰਦਾ। ਤੇ ਬਾਕੀ ਤੁਸੀਂ ਦੇਖ ਸਕਦੇ ਆ ਵੀ ਹਜੇ ਝੋਲੀ ਬਣਾਉਣੀ ਆਉਂਦੀ ਆ। ਮਾੜਾ ਮਾੜਾ ਹਲਾਈ ਬਾਕੀ ਤੁਸੀਂ ਦੇਖ ਸਕਦੇ ਆ ਹਵਾਨਾ ਹੁਣ ਥਣ ਥੁਣ ਸੋਹਣਾ ਕਰਮਾਂ ਵਾਲੀ ਦਾ ਹੈ ਬਈ ਪਏ ਆ ਉਸ ਹਿਸਾਬ ਨਾਲ। ਇਹਨੇ ਪੂਰਾ ਜਿਸ ਹਿਸਾਬ ਨਾਲ ਦਾ ਬਾਡੀ ਸਟਰਕਚਰ ਆ ਨਾ, ਇਹਨੇ ਹਵਾਨਾ ਪੂਰਾ ਤਿਆਰ ਕਰ ਜਾਣਾ ਵੀ ਵੈੜ ਨੇ। ਤੇ ਦੰਦੋਂ ਕਿਵੇਂ ਆ ਬਈ ਜਗਦੀਪ?
ਦੋ ਦੰਦ ਆ ਬਈ।
ਦੋ ਦੰਦ?
ਹਾਂ, ਦੋ ਦੰਦ, ਚੱਕਦੀ ਆਉਂਦੀ ਆ ਬਈ।
ਠੀਕ ਆ ਬਈ। ਦੋ ਦੰਦ ਬਈ ਬਾਈਆਂ ਦਾ ਹੀ ਚੱਕਦੀ ਆਉਂਦੀ ਆ। ਬਾਕੀ ਮੂੰਹ ਮੱਥਾ ਤੁਸੀਂ ਦੇਖ ਸਕਦੇ ਆ ਬਈ, ਮੂੰਹ ਮੱਥੇ ਦੀ ਸੋਹਣੀ ਆ ਵੈੜ। ਤੇ ਬਾਕੀ ਮਦਰ ਰਿਕਾਰਡ ਬਾਈ ਦੱਸਦਾ ਵੀ 27 ਕਿਲੋ ਦੁੱਧ ਸੀਗਾ ਬਈ ਇਹਦਾ। ਤੇ ਬਾਡੀ ਸਟਰਕਚਰ ਸੋਹਣਾ ਬਈ ਵੈੜ ਦਾ।
ਊਂ ਸੀਲ ਠੰਡੀ ਆਉਣੀ, ਕੋਈ ਚੱਕਰ ਬਈ।
ਉਹ ਬਈ ਜਿਸ ਹਿਸਾਬ ਨਾਲ ਪਹਿਲਣ ਤੁਸੀਂ ਹਵਾਨਾ ਦੇਖ ਸਕਦੇ ਹੋ, ਜਿਸ ਹਿਸਾਬ ਨਾਲ ਪਹਿਲਣ ਉਸ ਹਿਸਾਬ ਨਾਲ ਬਈ ਸੀਲ ਠੰਡੀ ਪੂਰੀ ਆ। ਨਹੀਂ ਪਹਿਲਣ ਪਸ਼ੂ ਯਾਨੀ ਕਿ ਬਾਹਲੀ ਭੱਜਣਾ ਠੀਕ ਕਰਦਾ ਹੁੰਦਾ, ਤੇ ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲੈਣਾ। ਤੇ ਬਾਈ ਆਪਾਂ ਕੀ ਡਿਮਾਂਡ ਕਰਦੇ ਆ ਜਗਦੀਪ ਆਪਾਂ ਇਹਦਾ ਬਾਈ?
ਇਹਦਾ 52,000 ਰੁਪਿਆ ਬਈ।
52,000?
ਹਾਂ।
ਮਾਣ ਤਾਣ ਹੋ ਜੂ ਮੌਕੇ ਤੇ?
ਹਾਂ, ਮਾਣ ਤਾਣ ਕਰ ਦਾਂਗੇ ਬਈ।
52,000 ਰੁਪਿਆ ਬਾਈ ਡਿਮਾਂਡ ਕੀਤੀ ਆ ਬਾਈ ਨੇ, ਤੇ ਮੌਕੇ ਤੇ ਬਾਈ ਆਈ ਜਾਂਦਾ, ਬਾਈ ਕਹਿੰਦਾ ਵੀ ਆਏ ਗਏ ਦਾ ਮਾਣ ਤਾਣ ਕਰ ਦਾਂਗੇ। ਤੇ ਬਾਕੀ ਤੁਹਾਨੂੰ ਫੇਰ ਬਈ ਨੇੜ ਤੋਂ ਦਿਖਾ ਦਿੰਨੇ ਆ, ਥਣ ਥੁਣ ਚਾਰ ਥਣ ਆ, ਕੋਈ ਭੋਰਾ ਫੋੜ ਛਾਂਗ ਨਹੀਂ ਵੀ ਹਵਾਨੇ ਤੁਸੀਂ ਦੇਖ ਸਕਦੇ ਆ। ਤੇ ਜਗਦੀਪ ਬਾਈ, ਤੇ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਫੋਨ ਨੰਬਰ ਬਈ ਆਪਣਾ 94788 87282।
ਠੀਕ ਹੈ।
ਤੇ ਘਰ ਆਪਣਾ ਤਾਬਾ ਪੱਤੀ ਚ ਆ ਬਈ।
ਠੀਕ ਹੈ।
ਹਾਂ।
ਫੋਨ ਨੰਬਰ ਬਈ ਬਾਈ ਦਾ ਡਿਸਪਲੇ ਤੇ ਚੱਲੀ ਜਾਂਦਾ। ਜੇ ਸਾਥੋਂ ਕੋਈ ਦੱਸਣਾ ਨਹੀਂ ਹੋ, ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਉਹ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਇੱਦਾਂ ਹੀ ਮੇਰਾ ਭਰਾ ਵੀਡੀਓ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।